ਇਹ ਪੈਸਾ ਬਚਣਾ ਆਪਾਂ ਨੂੰ। ਜੇ ਇਹਨੂੰ ਨਿਚੋੜਦੇ ਆ ਨਾ, ਇਹਦੇ ਚੋਂ ਦੋ ਬੋਤਲਾਂ ਪਾਣੀ ਦੀਆਂ ਨਿਕਲਣਗੀਆਂ। ਆਹ ਦੇਖ ਲਓ, ਇਹ ਗੱਲਾਂ ਦੇ ਪੈਸੇ ਨਹੀਂ ਲੈਂਦਾ, ਖੂਨ ਪਸੀਨਾ ਬਹਾ ਕੇ ਫਿਰ ਰੁਪਈਆ ਲੈਂਦਾ, ਤੇ ਗੱਲ ਵੀ ਕੰਮ ਦੀ ਹੋਊਗੀ, ਇਹ ਤਾਂ ਨਹੀਂ। ਆਓ ਆਖਰੀ ਗੱਲ ਹੈ, ਵਾਰ-ਵਾਰ ਇੱਕ ਫਰਮਾਇਸ਼ ਆ ਰਹੀ ਹੈ ਵੀ ਜ਼ਰੂਰ ਕਹੀਂ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਜੀ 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 ਜੀ। ਅਜੇ ਸਾਨੂੰ ਲੋਕ ਆਵਾਜ਼ ਮਾਰਦੇ ਆ, ਗੱਲ ਸੁਣੋ ਉਹ ਮੁੰਡਿਆ, ਤੇ ਜਿਹਦੇ ਸਿਰ ਤੇ ਪੱਗ ਹੋਵੇ ਸਰਦਾਰ ਜੀ, ਭਾਵੇਂ ਅਗਲਾ ਗੁੱਸੇ ਨਾਲ ਕਹੇ ਓ ਸਰਦਾਰ ਜੀ, ਪਰ ਜੀ ਜ਼ਰੂਰ ਲਾਊਗਾ। ਇਹ ਜੀ ਕਿਉਂ ਲੱਗਾ ਪਤਾ? ਸਰਦਾਰ ਜੀ, ਸੱਸਾ ਇੱਕ, ਰਾਰਾ ਦੋ, ਦੱਦਾ ਤਿੰਨ, ਕੰਨਾ ਚਾਰ, ਰਾਰਾ ਪੰਜ, ਜੱਜਾ ਛੇ, ਬਿਹਾਰੀ ਸੱਤ। ਦੱਦਾ ਕੌਣ ਹੈ? ਦਸ਼ਮੇਸ਼ ਪਿਤਾ, ਸੈਂਟਰ 'ਚ ਖੜਾ ਹੈ। ਦੱਦੇ ਦੇ ਪਿੱਛੇ ਕੰਨਾ ਨਿੱਕਾ ਜਿਹਾ, ਉਹਨੂੰ ਬਾਹਰ ਕਰ ਦਿਓ, ਬਣ ਗਿਆ ਸਰਦਰ। ਸਰਦਰ ਦਾ ਮਤਲਬ ਕੁਝ ਵੀ ਨਹੀਂ। ਦੱਦੇ ਦੇ ਪਿੱਛੇ ਜਦੋਂ ਕੰਨਾ ਖੜਦਾ ਬਣ ਗਿਆ ਸਰਦਾਰ ਜੀ। ਉਹ ਕੰਨਾ ਕੌਣ ਹੈ? ਧੰਨ ਧੰਨ ਬਾਬਾ ਫਤਿਹ ਸਿੰਘ, ਜਿਹਦੇ ਬਿਨਾਂ ਸਰਦਾਰ ਸ਼ਬਦ ਪੂਰਾ ਨਹੀਂ ਹੁੰਦਾ। ਉਹਨੂੰ ਸੱਤ ਅੱਖਰ ਹੈ ਸਰਦਾਰ ਜੀ ਦੇ। ਸਰਦਾਰ ਜੋ ਵੀ ਹੋ ਸਕਦਾ ਜੀ, 6 ਅੱਖਰ ਵੀ ਹੋ ਸਕਦੇ ਸੀ, ਸੱਤ ਹੀ ਕਿਉਂ ਹੋਏ? ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਉਹ ਛੇਵਾਂ ਬਾਪ ਵਾਰਿਆ, ਤੇ ਸੱਤਵਾਂ, ਉਹ ਸੱਤਵਾਂ, ਉਹ ਸੱਤਵਾਂ, ਉਹ ਸੱਤਵਾਂ। ਸਰਦਾਰ ਜੀ, ਜੀ ਦੇ ਉੱਪਰ ਜਿਹੜੀ ਮਾਤਰਾ ਹੈ ਨਾ, ਉਹ ਐਂ ਲੱਗਦਾ ਜਿਵੇਂ ਕਿਸੇ ਦਾ ਸਿਰ ਹੋਵੇ। ਉਹ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਪਿਆ ਲਾਸਟ 'ਚ। ਉਹਦੇ ਤੋਂ ਬਿਨਾ ਸਰਦਾਰ ਸ਼ਬਦ ਦੀ ਪੂਰਤੀ ਨਹੀਂ ਹੁੰਦੀ। ਜੀ ਦੇ ਉੱਪਰ ਮਾਤਰਾ ਲੱਗੀ ਹੈ ਨਾ, ਉਹਨੂੰ ਕਦੇ ਗੌਰ ਨਾਲ ਵੇਖਿਓ, ਉਹ ਗੋਲਾਈ ਦੇ ਵਿੱਚ ਜਿਵੇਂ ਕਿਸੇ ਦਾ ਸਿਰ ਪਿਆ ਹੋਵੇ, ਉਹ ਸਿਰ ਨੌਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਹੈ, ਜਿਹਦੇ ਬਿਨਾਂ ਸਰਦਾਰ ਸ਼ਬਦ ਦੀ ਪੂਰਤੀ ਨਹੀਂ ਹੁੰਦੀ। ਤੇ ਲੋਕੀ ਕਹਿੰਦੇ ਸਰਦਾਰ ਐਵੇਂ ਹੀ ਬਣ ਜਾਈਏ, ਐਵੇਂ ਨਹੀਂ ਬਣਿਆ ਜਾਂਦਾ, ਬੜਾ ਕੁਛ ਕਰਨਾ ਪੈਂਦਾ। ਇਹ 5-7 ਮੀਟਰ ਦਾ ਕੱਪੜਾ ਨਹੀਂ ਹੈਗਾ, ਇਹ ਤੇ ਉਸ ਖੂਨ ਨਾਲ, ਉਸ ਲਹੂ ਨਾਲ ਲਿਬੜਿਆ ਹੋਇਆ ਉਹ ਕੱਪੜਾ ਹੈ ਜਿਹੜਾ ਸਾਨੂੰ ਸੱਚ ਦਾ ਰਾਹ ਵਿਖਾਉਂਦਾ, ਜਿਹੜਾ ਸਾਡੀ ਪਹਿਚਾਣ ਅਲੱਗ ਕਰਦਾ। ਔਰ ਉਹ ਲਹੂ ਦਾ ਰੰਗ ਦੇਖ ਕੇ ਜਿਵੇਂ ਰੈੱਡ ਲਾਈਟ ਹੋ ਕੇ ਗੱਡੀਆਂ ਖੜ ਜਾਂਦੀਆਂ ਨੇ, ਤੇ ਵੱਡੇ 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 ਯੋਧੇ ਆਪਣੇ ਆਪ ਨੂੰ ਕੁਹਾਨ ਵਾਲੇ ਸਿੱਖੀ ਦੀ ਪੱਗ ਨੂੰ ਦੇਖ ਕੇ ਖੜ ਜਾਂਦੇ ਆ। ਉਹ ਹੈ ਸਿੱਖ। ਤੇ ਸਿੱਖ ਨੂੰ ਮਿੱਖ ਵੀ ਕਿਹਾ ਜਾ ਸਕਦਾ ਸੀ। ਸਿੱਖ ਨੂੰ ਸਿੱਖ ਹੀ ਕਿਉਂ ਕਿਹਾ? ਸਿੱਖ ਨੂੰ ਸਿੱਖ ਹੀ ਕਿਉਂ ਕਿਹਾ ਗਿਆ? ਉਹ ਮਿੱਖ ਵੀ ਹੋ ਸਕਦਾ ਸੀ, ਉਹ ਦਿੱਖ ਵੀ ਹੋ ਸਕਦਾ ਸੀ। ਸਿੱਖ ਸਿੱਖ ਕਿਉਂ ਹੈ? ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 11ਵੀਂ ਪਾਤਸ਼ਾਹੀ ਕਹਿੰਦੇ ਆ ਵੀ ਹਰ ਰੋਜ਼ ਬਾਣੀ ਪੜ੍ਹ ਤੇ ਰੋਜ਼ ਸਿੱਖ, ਕੁਝ ਨਾ ਕੁਝ ਸਿੱਖ, ਤਾਂ ਤੂੰ ਸਿੱਖ। ਜੇ ਤੂੰ ਸਿੱਖਦਾ ਹੀ ਨਹੀਂ, ਤੂੰ ਸਿੱਖ ਕਾਹਦਾ? ਰੋਜ਼ ਸਿੱਖ, ਪਲ ਪਲ ਚ ਸਿੱਖ, ਕੁਝ ਤਾਂ ਸਿੱਖ, ਤਾਂ ਸਿੱਖ। ਉਹ ਚਾਰ ਪੁੱਤ ਵਾਰੇ, ਪੰਜਵੀਂ ਮਹਾਂਮਾਰੀ, ਓਏ ਛੇਵਾਂ ਬਾਪ ਵਾਰਿਆ, ਓਏ ਸਤਵਾਂ, ਓਏ ਸਤਵਾਂ, ਓਏ ਸਤਵਾਂ, ਸੱਤ ਵਾਰ ਕੇ ਕਹਿੰਦੇ ਭਾਣਾ ਮਿੱਠਾ ਲੱਗ ਤੇਰਾ,
ਸੱਤ ਵਾਰ ਕੇ ਕਹਿੰਦੇ ਭਾਣਾ ਮਿੱਠਾ ਲੱਗ ਤੇਰਾ।
ਸਰਬੱਸ ਦਾਨੀਆਂ ਓਏ, ਉਹ ਤੇਰਾ ਕੌਣ ਲਊਗਾ
ਤੇਰਾ?
ਉਹ ਬਾਰੀ ਬਰਸੀ ਖੱਟਣ ਨੂੰ ਗਿਆ ਸੀ ਤੇ ਖੱਟ ਕੇ ਲਿਆਂਦਾ ਪੂਰਾ। ਉੱਪਰ ਆ ਜਾਓਗੇ ਤੇ ਸਾਰਿਆਂ ਨੂੰ ਦਰਸ਼ਨ ਮੈਂ ਕਰ ਲੂੰਗਾ। ਆ ਜਾਓ ਬੀਬਾ, ਆ ਜਾਓ। ਜੇ ਮੈਂ ਤੁਹਾਡੇ ਲਈ ਇੰਨੀ ਦੂਰੋਂ ਚੱਲ ਗਿਆ। ਬਾਰੀ ਬਰਸੀ ਖੱਟਣ ਨੂੰ ਗਿਆ ਸੀ, ਖੱਟ ਕੇ ਲਿਆਂਦਾ ਪੂਰਾ। ਹੁਣ ਮੈਨੂੰ ਮਾਫ ਕਰੋ, ਹੁਣ ਮੈਨੂੰ ਮਾਫ ਕਰੋ, ਟਾਈਮ ਹੋ ਗਿਆ।
ਹੋ ਗਿਆ
ਪੂਰਾ, ਹੁਣ ਸਾਨੂੰ ਮਾਫ ਕਰੋ।
ਹੋ ਗਿਆ
ਪੂਰਾ, ਹੁਣ ਸਾਨੂੰ ਮਾਫ ਕਰੋ। ਪੂਰਾ, ਹੁਣ ਸਾਨੂੰ ਮਾਫ ਕਰੋ। ਪੂਰਾ, ਹੁਣ ਸਾਨੂੰ ਮਾਫ ਕਰੋ। ਹੋ ਗਿਆ ਪੂਰਾ, ਮਾਫ ਕਰੋ। ਹੁਣ ਸਾਨੂੰ ਮਾਫ ਕਰੋ। ਹੋ ਗਿਆ।
ਇਹ ਕਹਿਣਾ ਤਾਂ ਨਹੀਂ ਸੀ, ਟਾਈਮ ਤਾਂ ਵਾਕਿਆ ਹੀ ਪੂਰਾ ਹੋ ਗਿਆ। ਤੇਰੇ ਲਈ ਹੈ। ਉਹ ਕੋਟਲੇ ਵਾਲੇ ਪੀਰ ਨੂੰ ਯਾਦ ਕਰਦੇ ਹੋਏ, ਓ ਚਿੱਟਾ ਤੇਰਾ ਚਾਦਰਾ, ਓ ਚਿੱਟਾ ਤੇਰਾ ਚਾਦਰਾ ਢਾਣ ਕੇ ਸੋ ਗਿਆ, ਓ ਨੀਂਦ ਆਈ ਗਹਿਰੀ, ਓ ਸੁੱਤਾ ਕਿਉਂ ਨਹੀਂ ਜਾਗਦਾ? ਓ ਕਾਲੀ ਕਮਲੀ ਵਾਲਿਆ, ਤੇਰੀਆਂ ਪਲ ਪਲ ਰੋਣਾ, ਓਏ ਆ ਜਾ ਆ ਜਾ ਬਜ਼ੁਰਗਾ, ਓ ਚਿੱਟੀ ਪੱਗ ਵਾਲਿਆ, ਸਾਈਂ ਓਏ।